ਲਓ ਜੀ, ਲਗਭਗ ਐਲਾਨ ਹੋਣਾ ਹੀ ਬਾਕੀ ਹੈ। ਹੁਣ ਤਾਂ ਕਹਿ ਸਕਦੇ ਹਾਂ ਕਿ aam aadmiparty ਦੀ ਜਿੱਤ ਹੋ ਚੁੱਕੀ ਆ। ਪੈਂਤੀ ਹਜ਼ਾਰ ਚਾਰ ਸੌ ਛਿਹੱਤਰ ਵੋਟਾਂ ਦੀ ਦੇ ਨਾਲ ਇਸ ਵੇਲੇ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਅ, ਦਿਖਾ ਰਹੇ ਹਾਂ। ਬੀਬੀਸੀ International Radio ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ। ਤਰਨਤਾਰਨ ਦੇ ਵਿੱਚ aam aadmiparty ਨੇ ਆਪਣਾ ਮੋਰਚਾ ਜਿੱਤ ਲਿਆ। ਲੋਕਾਂ ਨੇ ਵਿਕਾਸ ਨੂੰ ਵੋਟ ਦਿੱਤੀ, ਲੋਕਾਂ ਨੇ ਅਹ, ਜਿਹੜੀ ਹੈਗੀ ਆ ਵੋਟ ਹੈਗੀ ਆ ਉਹ ਅਹ, ਕੰਮਾਂ ਨੂੰ ਦਿੱਤੀ ਹੈਗੀ ਆ। ਸੋ ਨਹੀਂ ਤਾਂ ਐਨੀ ਲੀਡ ਨਾਲ ਜਿੱਤਣਾ ਕੋਈ ਆਮ ਗੱਲ ਨਹੀਂ ਹੈਗੀ। ਗਿਆਰਾਂ ਹਜ਼ਾਰ ਪੰਜ ਸੌ ਚੁਰਾਨਵੇਂ ਵੋਟਾਂ ਦੀ ਲੀਡ ਹੈਗੀ ਆ ਇਸ ਵੇਲੇ ਜਿਹੜੀ aam aadmiparty ਹੈਗੀ ਆ ਉਹ ਲੀਡ ਕਰਕੇ ਜਿੱਤ ਦਾ ਜਿਹੜਾ ਉਹ ਦਾਅਵਾ ਕਰਨ ਜਾ ਰਹੀ ਹੈ। ਅਜੇ ਤੇਰਾਂ ਰਾਊਂਡ ਹੋਏ ਨੇ, ਤਿੰਨ ਰਾਊਂਡ ਹੋਰ ਬਾਕੀ ਨੇ, ਸੋਲਾਂ ਰਾਊਂਡ ਬਾਕੀ ਹੋਣਗੇ। ਸ਼੍ਰੋਮਣੀ ਅਕਾਲੀ ਦਲ ਨੂੰ ਤੇਈ ਹਜ਼ਾਰ ਅੱਠ ਸੌ ਬਿਆਸੀ ਵੋਟਾਂ ਪਈਆਂ ਨੇ। ਲੋਕਾਂ ਨੇ ਵਿਕਾਸ ਨੂੰ ਵੋਟ ਦਿੱਤਾ, ਲੋਕਾਂ ਨੇ ਕੰਮਾਂ ਨੂੰ ਵੋਟ ਦਿੱਤੀ ਆ। ਭਗਵੰਤ ਮਾਨ ਨੇ ਬਹੁਤ ਸਾਰੇ ਕੰਮ ਇਦਾਂ ਦੇ ਕੀਤੇ, ਜਿਵੇਂ ਹੈਲਥ ਦੇ ਵਿੱਚ ਤੁਹਾਨੂੰ ਹੈਲਥ ਇੰਸ਼ੋਰੈਂਸ ਦਾ ਇੱਕ ਕਹਿ ਸਕਦੇ ਹਾਂ ਕਿ ਦਸ ਲੱਖ ਦਾ ਕਾਰਡ ਹੋ ਗਿਆ, ਲੋਕਾਂ ਨੂੰ ਬਿਨਾਂ ਰਿਸ਼ਵਤ ਤੋਂ ਨੌਕਰੀਆਂ ਜਿਹੜੀਆਂ ਹੈਗੀਆਂ ਉਹ ਲੋਕਾਂ ਨੇ ਉਸ ਨੂੰ ਚੁਣਿਆ ਹੈਗਾ। ਸੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਹੋ ਗਿਆ, ਲੋਕਾਂ ਨੂੰ ਬਿਨਾਂ ਰਿਸ਼ਵਤ ਤੋਂ ਨੌਕਰੀਆਂ ਜਿਹੜੀਆਂ ਹੈਗੀਆਂ। ਸੋ ਇਸ ਵੇਲੇ ਭਗਵੰਤ ਮਾਨ ਦੀ ਤਰਨਤਾਰਨ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ। ਤੁਸੀਂ ਦੇਖ ਸਕਦੇ ਆ ਹਰਮੀਤ ਸਿੰਘ ਸੰਧੂ ਜਿਹੜੇ ਹੈਗੇ ਆ ਜਿੱਤ ਵੱਲ ਵਾਧੇ ਨਜ਼ਰ ਆ ਰਹੇ ਨੇ। ਲੋਕ ਜਿਹੜੇ ਹੈਗੇ ਆ ਵਿਕਾਸ ਦੇ ਕੰਮਾਂ ਨੂੰ ਪਹਿਲ ਦੇ ਰਹੇ ਨੇ। ਜਿਹੜਾ ਮਨਦੀਪ ਸਿੰਘ ਖਾਲਸਾ ਸੀਗਾ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹ ਵੀ ਬਹੁਤ ਸਾਰੀਆਂ ਵੋਟਾਂ ਲੈ ਕੇ ਮੈਦਾਨ ਦੇ ਵਿੱਚ ਡਟਿਆ ਰਿਹਾ। ਫਿਰ।